ਸੁਰਠ ਮਹੱਲਾ ਪੰਜਵਾਂ ਸਰਬ ਸੁਖਾਂ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਐ ਦਰਸ਼ਨ ਪੇਟਤ ਸੂਖ ਗਿਆ ਹਰ ਕਾਇ ਇਹ ਸਰਬ ਸੁਖਾਂ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਐ ਦਰਸ਼ਨ ਪੇਟ ਤੂ ਹੋਤ ਆਨੰਦਾ ਖੱਬਿਆ ਹਰ ਗਾਇਏ ਹਰ ਦਾਸ ਪੀਵੋ ਭਾਈ ਨਾਮ ਜਗ ਹੋ ਨਾਮ ਆਰਾਧ ਹੋ ਗੁਰਪੂਰੇ ਕੀ ਤਿਸ ਹੈ ਬਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਪਾਈ ਨਾਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲੈ ਲਾਈ ਤਿਸ ਹੈ ਬਰਾਪਤ ਜੇਸ ਧੁਰ ਲਿਖਿਆ ਸੋਈ ਪੂਰਨ ਪਾਈ ਨਾਨਕ ਕੀ ਬੇਨੰਦੀ ਪ੍ਰਭ ਜੀ ਨਾਮ ਰਹਾ ਲੈ ਵਲਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਜੀ ਕੀ ਪਤੇ